ਰਾਜਪੁਰਾ ਸ਼ਹਿਰ ਦੇ ਵਿਕਾਸ ਨਗਰ ਵਿੱਚ ਇੱਕ ਹੋਰ ਆਨੰਦਪੁਰ ਕਟਿਆ ਦੀ ਹੋਈ ਸ਼ੁਰੂਆਤ ਜੋ ਜਿਸ ਵਿੱਚ ਅਨੰਦਪੁਰ ਕੁਟੀਆ ਦੇ ਸੰਚਾਲਕ ਬਾਈ ਜੀ ਮੁਜਫਰ ਨਗਰ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਤੇ ਆਪਣੇ ਪਰਵਚਨਾ ਦੇ ਨਾਲ ਸੰਗਤ ਨੂੰ ਨਿਹਾਲ ਕੀਤਾ ਇਸ ਮੌਕੇ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਵਿਸ਼ੇਸ਼ ਤੌਰ ਤੇ ਸ਼ਿਕਤ ਕਰਕੇ ਇਸ ਕੁਟੀਆ ਦਾ ਰੀਵਨ ਕੱਟ ਕੇ ਰਸਮੀ ਆਗਾਜ਼ ਕਰਦਿਆਂ ਹੋਇਆਂ ਸ਼ਰਧਾਲੂਆਂ ਨੂੰ ਜਨਤਕ ਤੌਰ ਤੇ ਕੁਟੀਆ ਸਮਰਪਿਤ ਕੀਤੀ ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਮੈਡਮ ਨੀਨਾ ਮਿੱਤਲ ਨੇ ਕਿਹਾ ਕਿ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਰਾਜਪੁਰਾ ਸ਼ਹਿਰ ਵਿੱਚ ਇੱਕ ਹੋਰ ਅਨੰਦਪੁਰ ਕੁਟੀਆ ਦੀ ਸਥਾਪਨਾ ਕੀਤੀ ਗਈ ਹੈ ਜੇ ਤੁਸੀਂ ਸੰਗਤ ਆ ਕੇ ਨਤਮਸਤਕ ਹੋ ਸਕਦੀ ਹੈ ਤੇ ਬਾਈ ਜੀ ਦਾ ਆਸ਼ੀਰਵਾਦ ਲੈ ਕੇ ਚੰਗੇ ਕਰਮ ਕਰਦੇ ਹੋਏ ਨੇਕ ਰਸਤੇ ਤੇ ਚੱਲੇ ਅੱਜ ਐਪੇ ਆਲੰਦਪੁਰ ਕਟਿਆ ਦੀ ਸ਼ੁਰੂਆਤ ਹੋਈ ਹੈ ਤਾਂ ਮੈਂ ਸਾਰੇ ਰਾਜਪੁਰਾ ਵਾਸੀਆਂ ਨੂੰ ਬਾੜ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾ ਦਿੰਨੀ ਆ ਤੇ ਸਾਡੇ ਮਹਿਤਾ ਜੀ ਨੇ ਸਭ ਤੋਂ ਪਹਿਲਾਂ ਸਾਡੇ ਕੋਲੇ ਆਏ ਔਰ ਆਪਾਂ ਇਹ ਕਿ ਆ ਕਿ ਆਪਾਂ ਇੱਥੇ ਸ਼ੁਰੂਆਤ ਕਰਨੀ ਹੈ ਇੱਕ ਗੁਰੂ ਮਹਾਰਾਜ ਦਾ ਦਰਬਾਰਸ਼ ਦੀ ਸ਼ੁਰੂਆਤ ਹੋ ਰਹੀ ਹੈ ਚਾਵਲਾ ਜੀ ਬਾਈ ਜੀ ਅਤੇ ਸਾਰੇ ਵੀ ਮੇਰੀਆਂ ਭੈਣਾ ਭਰਾ ਇਹਨਾਂ ਦੇ ਸਭ ਦੇ ਸਹਿਯੋਗ ਨਾਲ ਅੱਜ ਆਨੰਦਪੁਰ ਕੁਟਿਆ ਦੀ ਸ਼ੁਰੂਆਤ ਹੋਈ ਹੈ ਤਾਂ ਮੈਂ ਇਹ ਕਹੂੰਗੀ ਕਿ ਇੱਕ ਪਰਮਾਤਮਾ ਨਾਲ ਮਿਲਾਨ ਦਾ ਸਾਨੂੰ ਇੱਕ ਨਿਆ ਦਰਬਾਰ ਖੂਰ ਹੋਰ ਸਟਾਰਟ ਹੋ ਗਿਆ ਕਿ ਜਿੱਥੇ ਅਸੀਂ ਆ ਕੇ ਬਾਈ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਅੱਛੇ ਕਨੇਕ ਕੰਮਾਂ ਵੱਲ ਚੱਲ ਸਕੀਏ ਔਰ ਪਰਮਾਤਮਾ ਦਾ ਜਿਹੜਾ ਪਰਮਾਤਮਾ ਨਾਲ ਮੇਲ ਹੈ ਉਸ ਉਸ ਵੱਲ ਅਸੀਂ ਵੱਧ ਸਕੀਏ ਮੇਰੇ ਰਾਜਪੁਰੇ ਲਈ ਅੱਜ ਖੁਸ਼ੀ ਦੀ ਗੱਲ ਆ ਇੱਕ ਹੋਰ ਕੂਟੀਆ ਜੋ ਹੈ ਇੱਥੇ ਸਥਾਪਿਤ ਹੋ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੋ ਆਸ-ਪਾਸ ਦੇ ਲੋਕ ਹੈ ਜਿਹੜੇ ਨੇੜੇ-ਤੇੜੇ ਹਨ ਦੇਖੋ ਕਿਸੇ ਵੀ ਏਰੀਆ 'ਚ ਮੰਦਿਰ ਹੈ ਚਾਹੇ ਕੋਈ ਮਤਲਬ ਕੋਈ ਵੀ ਪ੍ਰਭੂ ਦਾ ਦਰਵਾਰਾ ਹੈ ਦਰਵਾਰ ਹੈ ਜਾਂ ਕੁਟਿਆ ਹੈ ਤਾਂ ਮੈਂ ਕਹਨੀ ਆ ਵੀ ਜਦੋਂ ਇੱਥੇ ਕੁਟਿਆ ਦੀ ਸਟਾਰਟ ਹੋਈ ਹੈ ਇੱਥੇ ਪ੍ਰਭੂ ਦੇ ਭਜਨ ਸਾਰਾ ਦਿਨ ਚੱਲਿਆ ਕਰਨਗੇ ਨਾਮ ਸਿਮਰਨ ਹੋਇਆ ਕਰੂਗਾ ਇਹ ਏਰੀਏ ਦੇ ਤਾਂ ਭਾਗ ਹੀ ਖੁੱਲਗੇ ਐ ਔਰ ਬਹੁਤ ਅੱਛੀ ਵਾਈਬ੍ਰੇਸ਼ਨ ਇੱਥੇ ਇਸ ਏਰੀਏ ਵਿੱਚ ਹੋਊਗੀ ਔਰ ਸਾਡਾ ਰਾਜਪੁਰਾ ਹੋਰ ਤਰੱਕੀਆਂ ਤੇ ਜਾਊਗਾ ਮੈਡਮ ਪਹਿਲੇ ਨਾਲੋਂ ਹੈਲਥ ਕੀ ਮੇਰੀ ਹੈਲਥ ਠੀਕ ਹੈ ਮੈਂ ਸਾਰੇ ਆਪਣੇ ਰਾਜਪੂਰਾ ਵਾਸੀਆਂ ਦਾ ਵੀ ਧੰਨਵਾਦ ਕਰੂੰਗੀ ਕਿ ਪਰਮਾਤਮਾ ਦਾ ਆਸ਼ੀਰਵਾਦ ਮਿਲੇ ਔਰ ਰਾਜਪੂਰਾ ਦੇ ਮੇਰੇ ਸਾਰੇ ਵਾਸੀਆਂ ਨੇ ਪਰਮਾਤਮਾ ਅਗੇ ਦੁਆ ਕੀਤੀ ਕਿ ਮੈਂ ਜਲਦੀ ਠੀਕ ਹੋ ਜਾ ਤੇ ਮੈਂ ਜਲਦੀ ਠੀਕ ਹੋ ਕੇ ਅੱਜ ਤੁਹਾਡੇ ਵਿੱਚਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਆ ਤੇ ਉਵੇਂ ਜਿਵੇਂ ਪਹਿਲਾ ਦਿਨ ਰਾਤ ਕੰਮ ਕਰਦੀ ਸੀ ਹੁਣ ਦਿਨ ਰਾਤ ਕੰਮ ਕਰ ਰਹੀ ਹਾਂ ਮੈਡਮ ਇੱਕ ਪਰਸਨਲ ਸਵਾਲ ਹੈ ਕਿ ਬਾਲਪੁਰੀ ਕਮਿਊਨਿਟੀ ਨੇ ਹੋਰ ਕਮਿਊਨਿਟੀ ਤੇ ਹੁਣ ਮੈਂ ਸੁਣਿਆ ਕਿ ਨੂੰ ਵੀ ਤੁਹਾਡੀ ਜਿਹੜੀ ਨਾਰੀ ਹੈ ਉਹ ਬਾਲਪੁਰ ਬਰਾਦਰੀ ਤੋਂ ਆ ਰਹੀ ਹੈ ਕੀ ਕਹਿਣਾ ਚਾਹੋਗੇ ਕਿਤੇ ਕੋਈ ਪੋਲਿਟিক্যাল ਸਟੰਟ ਹੈ ਜਾਂ ਵਾਕਈ ਤੁਸੀਂ ਚਾਹੁੰਦੇ ਸੀ ਕਿ ਬਾਲਪੁਰੀ ਜਿਹੜੀ ਹੈ ਬਰਾਦਰੀ ਦੀ ਜਿਹੜੀ ਹੈ ਬਹੂ ਤੁਹਾਡੇ ਘਰ ਆਣੀ ਚਾਹੀਦੀ ਹੈ ਦੇਖੋ ਕਦੇ ਵੀ ਪਰਿਵਾਰ ਚ ਨਾ ਪੋਲਿਟিক্যাল ਸਟੰਟ ਨਹੀਂ ਹੋਣਾ ਚਾਹੀਦਾ ਮੈਂ ਜਿੱਦਣ ਆਈ ਸੀ ਇੱਥੇ ਰਾਜਪੁਰਾ ਚ ਤਾਂ ਮੈਂ ਇੱਕ ਚੀਜ਼ ਦੇਖੀ ਸੀ ਜਿਹੜਾ ਆਪਣਾ ਬਾਲਪੁਰੀ ਸਮਾਜ ਹੈ ਇਸ ਚ ਇੱਕ ਮਤਲਬ ਨੇਕ ਸ਼ਰੀਫ ਔਰ ਪਿਆਰ ਬੰਡਣ ਵਾਲੇ ਹੈ ਕੋਈ ਲੜਾਈ ਝਗੜੇ ਨਹੀਂ ਕੋਈ ਹੋਰ ਨਹੀਂ ਤੇ ਮੈਨੂੰ ਸਾਰੇ ਹੱਸਦੇ ਹੁੰਦੇ ਕਿ ਮੈਡਮ ਤੁਸੀਂ ਰਾਜਪੁਰੇ ਆ ਗਏ ਤੁਸੀਂ ਸਾਡੀ ਬਾਲਪੁਰੀ ਪਾਸ਼ਾ ਸਿੱਖੋ ਪਰ ਮੈਨੂੰ ਪਾਸ਼ਾ ਤਾਂ ਹਾਲੇ ਪੂਰੀ ਨਹੀਂ ਆਨ ਲੱਗੀ ਲੈਂਗੁਏਜ ਤੇ ਪਰ ਮੈਂ ਖਾਣੇ ਬੋਲਪੂਰੀ ਕਈ ਬਣਾਉਣ ਲੱਗੀ ਉਹੀ ਵੀ ਇਹ ਕਹਿੰਦੀ ਹੁਣ ਮੇਰੀ ਨੂੰ ਵੀ ਬੋਲਪੂਰੀ ਆਜੂਗੀ ਤਾਂ ਜੋ ਮੇਰੇ ਚ ਕਮੀ ਸੀਗੀ ਉਹ ਪੂਰੀ ਕਰ ਦੂ ਅਸੀਂ ਬੋਲਪੂਰੀ ਸਮਾਜ ਮੇਰਾ ਇੱਕ ਬਹੁਤ ਅੱਛਾ ਪਿਆਰਾ ਪਰਿਵਾਰ ਹੈ ਤਾਂ ਇਹ ਕਹੂੰਗੀ ਕਿ ਇਹ ਇੱਕ ਪਰਿਵਾਰ ਦੀਆਂ ਖੁਸ਼ੀਆਂ ਤੇ ਜਿਹੜੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਸ਼ਾਇਦ ਹਾਲੇ ਬੋਲਪੂਰੀ ਨਹੀਂ ਹੋਏ ਤਾਂ ਮੈਂ ਇਹ ਕਹਨੀ ਆ ਰਿਸ਼ਤਾ ਜੋੜ ਕੇ ਅਸੀਂ ਵੀ ਬੋਲਪੂਰੀ ਹੋ ਗਏ ਸਾਡੀ ਬਰਾਦਰੀ ਦੇ ਵਿੱਚ ਕਈ ਤਿਹਾਰ ਮਨਾਏ ਜਾਂਦੇ ਆ ਤੇ ਕਈ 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 ਤਿਹਾਰ ਮਨਾਏ ਜਾਂਦੇ ਆ ਜਿਹੜੇ ਰਾਜਪੁਰ ਦੇ ਲੋਕ ਕਹਿੰਦੇ ਕਿ ਮੈਡਮ ਨੂੰ ਸਿਰਫ ਇੱਕੋ ਹੀ ਸਾਡਾ ਤਿਉਹਾਰ ਪਤਾ ਸੀ ਚੂਰੀ ਠੀਕ ਹੈ ਜੀ ਵੀ ਸ਼ਾਇਦ ਹੁਣ ਨੂਰ ਵਿੱਚ ਚੂਰੀ ਕਰਦੇ ਜਦੋਂ ਮੈਂ ਮੈਂ ਚੂਰੀ ਦਾ ਕਿਸੇ ਨੂੰ ਮੈਸੇਜ ਹਿੰਦੀ ਸੀ ਮੈਨੂੰ ਸਾਰੇ ਪੁੱਛਦੇ ਸੀ ਤੁਸੀਂ ਬਾਲਪੁਰੀ ਹੋ ਮੈਂ ਕਹਿੰਦੀ ਸੀ ਇਹ ਨਹੀਂ ਵੀ ਚੂਰੀ ਬਾਲਪੁਰੀ ਸਮਾਜ ਹੀ ਕਰ ਸਕਦਾ ਆਪਾਂ ਸਾਰੇ ਪ੍ਰਭੂ ਦਾ ਪ੍ਰਸ਼ਾਦ ਹੈ ਹਮੇ ਸਿੱਖੇ ਇੱਥੇ ਆ ਗਏ ਆ ਬਾਲਪੁਰੀ ਸਮਾਜ ਤੋਂ ਸਿੱਖੇ ਤਾਂ ਹੋਰ ਵੀ ਜਿਹੜੇ ਤਿਹਾਰ ਹੈ ਉਹ ਵੀ ਮੈਂ ਜਰੂਰ ਸਾਰੇ ਕਰਾਂਗੇ ਕੋਈ ਵੀ ਬਰਾਦਰੀ ਹੈ ਸਾਰਿਆਂ ਦੇ ਤਿਹਾਰ ਸਾਡੇ ਸਭ ਦੇ ਸਾਂਝੇ ਹੈ ਔਰ ਜਿਹੜੀ ਕੋਈ ਚੀਜ਼ਾਂ ਨਹੀਂ ਪਤਾ ਸੀ ਉਹ ਹੋ ਸਿੱਖ ਜੂ ਠੀਕ ਹੈ ਮੈਡ जो उद्घाटन किया गया जय सचिदानंद जी आज बड़ी खुशी का टाइम है कि हमारे जो तेजवान जी हैं उन्होंने पच्चीस साल पहले इस प्लॉट को डोनेट किया था तो सबसे पहले उस परमात्मा से दुआ करते हैं कि वो जहाँ भी हैं खुश रहें और आज बड़ी भाई जी चावला साहब डेरा साहब और पूरी संगत ने जिस प्रकार से बड़ी शिद्दत के साथ एक साल से इस कुटिया का निर्माण चल रहा था कुछ टाइम पहले मेरे पास डेरा साहब चावला साहब आए और उन्होंने बताया कि ये जो कुटिया बन रही है और इसमें आप लोग आए और हम आए और हमने इनसे विनती की कि जो भी हमारी सेवा लग सके मैडम नीना मित्तल जी की तरफ से आदेश मिला कि इतना बढ़िया प्रोग्राम हो रहा है इतनी बड़ी चीज़ बन रही है तो उसमें कुछ ना कुछ अंशदान हमारा होना चाहिए तो मैडम जी की तरफ से और पूरी संगत की तरफ से मैडम मीना मित्तल जी को बहुत बहुत धन्यवाद और सबसे पहले डेरा साहब को चावला साहब को बाई जी को धन्यवाद कि हमारी सेवा स्वीकार की गई तो बस एक ही परमात्मा से दुआ है कि ये जो खुशी का माहौल है ऐसे माहौल हमेशा समय समय पर आते रहें और हम लोग आपस में एक दूसरे के साथ विचरते रहें जय सचिद